ਜੀ ਸਰ, ਆਹ ਜਿਹੜੇ ਚੋਰੀ ਦੇ ਮੋਟਰਸਾਈਕਲ ਫੜੇ ਗਏ, ਉਹਨਾਂ ਬਾਰੇ।
ਦੇਖੋ ਜੀ, ਥਾਣਾ ਸੁਲਤਾਨਵਿੰਡ police ਨੂੰ ਬੜੀ ਵੱਡੀ ਸਫਲਤਾ ਮਿਲੀ ਹੈ, ਜਿਹਦੇ ਵਿੱਚ ਦੋ ਅਸੀਂ ਚੋਰ ਫੜੇ ਹੈ, ਜਿਨ੍ਹਾਂ ਦਾ ਨਾਂ ਸੁਖਵਿੰਦਰ ਸਿੰਘ ਤੇ ਸਤਨਾਮ ਸਿੰਘ ਹੈ। ਇਹ ਦੋਨੋਂ ਬੰਦੇ ਨੌਸ਼ਹਿਰਾ ਪੰਨੂਆਂ ਇਲਾਕੇ ਦੇ ਨੇ। ਇਹਨਾਂ ਦੇ ਖਿਲਾਫ ਆਲਰੇਡੀ ਮੁਕੱਦਮੇ ਦਰਜ ਨੇ ਐਨਡੀਪੀ ਐਕਟ ਦੇ, 6114 ਦੇ, ਹੋਰ ਵੀ। ਤੇ ਇਹਨਾਂ ਕੋਲੋਂ ਅਸੀਂ 7 ਵਹੀਕਲ ਬਰਾਮਦ ਕੀਤੇ ਆ, ਜਿਨ੍ਹਾਂ 'ਚ 6 ਮੋਟਰਸਾਈਕਲ ਤੇ ਇੱਕ ਐਕਟਿਵਾ ਹੈ। ਇਹ ਲੋਕ ਕਾਫੀ ਮਾੜੀ ਪ੍ਰਵਿਰਤੀ ਦੇ ਨੇ। ਇਹਨਾਂ ਨੇ ਆਪਣਾ ਜਿਹੜਾ ਏਰੀਆ ਆਫ ਆਪਰੇਸ਼ਨ ਬਣਾਇਆ ਸੀਗਾ, ਤਰਨਤਾਰਨ ਸਿਟੀ ਦਾ ਏਰੀਆ ਸੀਗਾ। ਉਸ ਇਲਾਕੇ ਦੇ ਵਿੱਚੋਂ ਇਹ ਚੋਰੀ ਕਰਦੇ ਸੀ ਕਿ ਜਿੱਥੇ ਕਿਤੇ ਵਿਆਹ ਸ਼ਾਦੀ ਹੋਣੀ, ਉੱਥੋਂ ਕੋਈ ਨਾ ਕੋਈ ਵਹੀਕਲ ਦੇਖਣਾ ਕਿਹੜਾ ਹੈਗਾ ਮਾੜਾ ਚੰਗਾ, ਤੇ ਉਹ ਚਾਬੀ ਲਾ ਕੇ ਜਾਂ ਲੱਤ ਲਾ ਕੇ ਉਹਨੂੰ ਖੋਲ੍ਹ ਕੇ ਲੈ ਆਉਣਾ। ਤੇ ਇਹਨਾਂ ਦਾ ਕਾਫੀ ਜ਼ਿਆਦਾ ਅਸੀਂ ਪੁੱਛਗਿੱਛ ਕੀਤੀ ਇਹਨਾਂ ਕੋਲੋਂ, ਤੇ ਕਾਫੀ ਮਿਹਨਤ ਦੇ ਬਾਅਦ 7 ਵਹੀਕਲ ਬਰਾਮਦ ਕੀਤੇ ਜੀ ਇਹਨਾਂ ਕੋਲੋਂ।
ਤਰਨ ਤਾਰਨ ਤੋਂ ਆ ਕੇ ਸਰ ਇੱਧਰ amritsar ਸ਼ਹਿਰ ਦੇ ਵਿੱਚ ਵੀ ਚੋਰੀਆਂ ਕਰਦੇ ਸੀ?
ਨਹੀਂ, amritsar ਦੇ ਵਿੱਚ ਕੋਈ ਚੋਰੀ ਵਾਲਾ ਕੰਮ ਨਹੀਂ ਸਾਹਮਣੇ ਨਹੀਂ ਆਇਆ ਕਿ ਇਹਨਾਂ ਨੇ amritsar 'ਚ ਵਾਰਦਾਤ ਕੀਤੀ ਹੋਵੇ। ਇਹ ਤਾਂ ਹੈਗਾ ਕਿ ਇੱਧਰੋਂ ਜਦੋਂ ਜਿਸ ਦਿਨ ਅਸੀਂ ਮੁਕੱਦਮਾ ਦਰਜ ਕੀਤਾ, ਇੱਧਰੋਂ ਨਿਕਲ ਰਹੇ ਸੀ, ਸਾਡੀ ਕਾਫੀ ਜ਼ਿਆਦਾ ਹਾਰਡ ਚੈਕਿੰਗ ਸੀਗੀ। ਸਾਡੇ ਮਾਨਯੋਗ ਸੀਪੀ ਸਾਹਿਬ ਨੂੰ ਜੋ ਹਦਾਇਤਾਂ ਨੇ, ਤੇ ਉਸ ਚੈਕਿੰਗ ਦੇ ਦੌਰਾਨ ਜਦੋਂ ਇਹ ਬੰਦਿਆਂ ਕੋਲ ਪੁੱਛਗਿੱਛ ਕੀਤੀ, ਗੱਲਬਾਤ ਕੀਤੀ, ਤੇ ਆ ਮੋਟਰਸਾਈਕਲ ਚੋਰੀ ਦੇ ਸ਼ੁਰੂ ਹੋ ਗਏ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪੁੱਛਗਿੱਛ ਕੀਤੀ ਕਿ ਹਾਰਡਲੀ, ਤੇ 7 ਵਹੀਕਲ ਬਰਾਮਦ ਕੀਤੇ।
ਸਰ, ਇਹ ਕਿਹੜੀ ਜਗ੍ਹਾ ਤੋਂ ਬਰਾਮਦ ਕੀਤੇ ਗਏ ਆ? ਕਿ ਇਹਨੂੰ ਵੇਚਦੇ ਸੀ ਇਹ?
ਦੇਖੋ, ਇਹਨਾਂ ਨੇ ਨਾ ਇਹ ਮੋਟਰਸਾਈਕਲ, ਦੋ ਮੋਟਰਸਾਈਕਲ ਤੇ ਇਹਨਾਂ ਨੇ ਠੀਕ ਕਰਨੇ ਦਿੱਤੇ ਸੀਗੇ, ਉਹਨਾਂ ਕੋਲ ਬਰਾਮਦ ਹੋਏ ਵਿਚਾਰੇ ਮਕੈਨਿਕਸ ਜਿਹੜੇ ਗਰੀਬ ਨੇ ਉਹਨਾਂ ਕੋਲੋਂ। ਤੇ ਬਾਕੀ ਐਕਟਿਵਾ ਤੇ ਮੋਟਰਸਾਈਕਲ ਉਹਨਾਂ ਨੇ ਅਬੰਡਨ ਜਿਹੇ ਰੱਖੇ ਸੀ ਜਾਂ ਦੋ ਇੱਕ ਰੱਖੇ ਸੀ ਇਹਨਾਂ ਨੇ ਆਪਣੇ ਰਿਸ਼ਤੇਦਾਰਾਂ ਕੋਲ ਕਹਿ ਕੇ ਕਿ ਮੇਰਾ ਮੋਟਰਸਾਈਕਲ ਖਰਾਬ ਹੋ ਗਿਆ ਤੇ ਮੈਂ ਲੈ ਜਾਊਂਗਾ 2-3 ਦਿਨ ਬਾਅਦ। ਹਾਲੇ ਇਹਨਾਂ ਨੇ ਵੇਚਣੇ ਸੀਗੇ ਤੇ ਕੁਦਰਤੀ ਸਾਡੇ ਹੱਥੇ ਚੜ੍ਹ ਗਏ, ਤੇ ਚਲੋ ਵਧੀਆ ਹੋ ਗਿਆ, ਲੋਕਾਂ ਦੀ ਚੀਜ਼ਾਂ ਮਿਲ ਗਈਆਂ ਸਾਨੂੰ।
ਚੋਰੀ ਕਰਕੇ ਵੱਖ-ਵੱਖ ਥਾਵਾਂ ਤੇ ਲੁਕਾਏ ਹੁੰਦੇ ਸੀ ਇਹਨਾਂ ਨੇ?
ਹਾਂਜੀ, ਵੱਖ-ਵੱਖ ਥਾਂ 'ਤੇ ਲਗਾਈ ਸੀ।
ਤੇ ਪਹਿਲਾਂ ਵੀ ਚੋਰੀ ਦੇ ਕੇਸ ਹੈਗੇ ਇਹਨਾਂ ਤੇ?
ਇਹਨਾਂ ਦੇ ਖਿਲਾਫ ਪਹਿਲਾਂ ਚੋਰੀ ਦੇ ਕੇਸ ਵੀ ਆ, ਐਨਡੀਪੀਐਸ ਐਕਟ ਦੇ ਕੇਸ ਵੀ ਆ, ਐਕਸਾਈਜ਼ ਦੇ, ਸ਼ਰਾਬ ਦੇ ਕੇਸ ਵੀ ਦਰਜ ਨੇ। ਟੋਟਲ 5 ਕੇਸ ਦਰਜ ਨੇ ਦੋਵਾਂ ਦੇ ਖਿਲਾਫ।
ਜੀ ਸਰ, ਆਹ ਜਿਹੜੇ ਚੋਰੀ ਦੇ ਮੋਟਰਸਾਈਕਲ ਫੜੇ ਗਏ, ਉਹਨਾਂ ਬਾਰੇ।
ਦੇਖੋ ਜੀ, ਥਾਣਾ ਸੁਲਤਾਨਵਿੰਡ police ਨੂੰ ਬੜੀ ਵੱਡੀ ਸਫਲਤਾ ਮਿਲੀ ਹੈ, ਜਿਹਦੇ ਵਿੱਚ ਦੋ ਅਸੀਂ ਚੋਰ ਫੜੇ ਹੈ, ਜਿਨ੍ਹਾਂ ਦਾ ਨਾਂ ਸੁਖਵਿੰਦਰ ਸਿੰਘ ਤੇ ਸਤਨਾਮ ਸਿੰਘ ਹੈ। ਇਹ ਦੋਨੋਂ ਬੰਦੇ ਨੌਸ਼ਹਿਰਾ ਪੰਨੂਆਂ ਇਲਾਕੇ ਦੇ ਨੇ। ਇਹਨਾਂ ਦੇ ਖਿਲਾਫ ਆਲਰੇਡੀ ਮੁਕੱਦਮੇ ਦਰਜ ਨੇ ਐਨਡੀਪੀ ਐਕਟ ਦੇ, 6114 ਦੇ, ਹੋਰ ਵੀ। ਤੇ ਇਹਨਾਂ ਕੋਲੋਂ ਅਸੀਂ 7 ਵਹੀਕਲ ਬਰਾਮਦ ਕੀਤੇ ਆ, ਜਿਨ੍ਹਾਂ 'ਚ 6 ਮੋਟਰਸਾਈਕਲ ਤੇ ਇੱਕ ਐਕਟਿਵਾ ਹੈ। ਇਹ ਲੋਕ ਕਾਫੀ ਮਾੜੀ ਪ੍ਰਵਿਰਤੀ ਦੇ ਨੇ।
ਇਹਨਾਂ ਨੇ ਆਪਣਾ ਜਿਹੜਾ ਏਰੀਆ ਆਫ ਆਪਰੇਸ਼ਨ ਬਣਾਇਆ ਸੀਗਾ, ਤਰਨਤਾਰਨ ਸਿਟੀ ਦਾ ਏਰੀਆ ਸੀਗਾ, ਉਸ ਇਲਾਕੇ ਦੇ ਵਿੱਚੋਂ ਇਹ ਚੋਰੀ ਕਰਦੇ ਸੀਗੇ। ਜਿੱਥੇ ਕਿਤੇ ਵਿਆਹ ਸ਼ਾਦੀ ਹੋਣੀ, ਉੱਥੋਂ ਕੋਈ ਨਾ ਕੋਈ ਵਹੀਕਲ ਦੇਖਣਾ ਕਿਹੜਾ ਹੈਗਾ ਮਾੜਾ ਚੰਗਾ, ਤੇ ਉਹ ਚਾਬੀ ਲਾ ਕੇ ਜਾਂ ਲੱਤ ਲਾ ਕੇ ਉਹਨੂੰ ਖੋਲ੍ਹ ਕੇ ਲੈ ਆਉਣਾ। ਤੇ ਇਹਨਾਂ ਦਾ ਕਾਫੀ ਜ਼ਿਆਦਾ ਅਸੀਂ ਪੁੱਛਗਿੱਛ ਕੀਤੀ ਇਹਨਾਂ ਕੋਲੋਂ, ਤੇ ਕਾਫੀ ਮਿਹਨਤ ਦੇ ਬਾਅਦ 7 ਵਹੀਕਲ ਬਰਾਮਦ ਕੀਤੇ ਜੀ ਇਹਨਾਂ ਕੋਲੋਂ।
ਤਰਨ ਤਾਰਨ ਤੋਂ ਆ ਕੇ ਸਰ ਇੱਧਰ amritsar ਸ਼ਹਿਰ ਦੇ ਵਿੱਚ ਵੀ ਚੋਰੀਆਂ ਕਰਦੇ ਸੀ?
ਨਹੀਂ, amritsar ਦੇ ਵਿੱਚ ਕੋਈ ਚੋਰੀ ਵਾਲਾ ਕੰਮ ਨਹੀਂ ਸਾਹਮਣੇ ਨਹੀਂ ਆਇਆ ਕਿ ਇਹਨਾਂ ਨੇ amritsar 'ਚ ਵਾਰਦਾਤ ਕੀਤੀ ਹੋਵੇ। ਇਹ ਤੇ ਹੈਗਾ ਕਿ ਇੱਧਰੋਂ ਜਦੋਂ ਜਿਸ ਦਿਨ ਅਸੀਂ ਮੁਕੱਦਮਾ ਦਰਜ ਕੀਤਾ, ਇੱਧਰੋਂ ਨਿਕਲ ਰਹੇ ਸੀ, ਸਾਡੀ ਕਾਫੀ ਜ਼ਿਆਦਾ ਹਾਰਡ ਚੈਕਿੰਗ ਸੀਗੀ। ਸਾਡੇ ਮਾਨਯੋਗ ਸੀਪੀ ਸਾਹਿਬ ਨੂੰ ਜੋ ਹਦਾਇਤਾਂ ਨੇ, ਤੇ ਉਸ ਚੈਕਿੰਗ ਦੇ ਦੌਰਾਨ ਜਦੋਂ ਇਹ ਬੰਦਿਆਂ ਕੋਲ ਪੁੱਛਗਿੱਛ ਕੀਤੀ, ਗੱਲਬਾਤ ਕੀਤੀ, ਤੇ ਆ ਮੋਟਰਸਾਈਕਲ ਚੋਰੀ ਦੇ ਸ਼ੁਰੂ ਹੋ ਗਏ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪੁੱਛਗਿੱਛ ਕੀਤੀ ਕਿ ਹਾਰਡਲੀ, ਤੇ 7 ਵਹੀਕਲ ਬਰਾਮਦ ਕੀਤੇ।
ਸਰ, ਇਹ ਕਿਹੜੀ ਜਗ੍ਹਾ ਤੋਂ ਬਰਾਮਦ ਕੀਤੇ ਗਏ ਆ? ਕਿ ਇਹਨੂੰ ਵੇਚਦੇ ਸੀ ਇਹ?
ਦੇਖੋ, ਇਹਨਾਂ ਨੇ ਨਾ ਇਹ ਮੋਟਰਸਾਈਕਲ, ਦੋ ਮੋਟਰਸਾਈਕਲ ਤੇ ਇਹਨਾਂ ਨੇ ਠੀਕ ਕਰਨੇ ਦਿੱਤੇ ਸੀਗੇ, ਉਹਨਾਂ ਕੋਲ ਬਰਾਮਦ ਹੋਏ ਵਿਚਾਰੇ ਮਕੈਨਿਕਸ ਜਿਹੜੇ ਗਰੀਬ ਨੇ ਉਹਨਾਂ ਕੋਲੋਂ, ਤੇ ਬਾਕੀ ਐਕਟਿਵਾ ਤੇ ਮੋਟਰਸਾਈਕਲ ਉਹਨਾਂ ਨੇ ਅਬੰਡਨ ਜਿਹੇ ਰੱਖੇ ਸੀ ਜਾਂ ਦੋ ਇੱਕ ਰੱਖੇ ਸੀ ਇਹਨਾਂ ਨੇ ਆਪਣੇ ਰਿਸ਼ਤੇਦਾਰਾਂ ਕੋਲ ਕਹਿ ਕੇ ਕਿ ਮੇਰਾ ਮੋਟਰਸਾਈਕਲ ਖਰਾਬ ਹੋ ਗਿਆ ਤੇ ਮੈਂ ਲੈ ਜਾਊਂਗਾ 2-3 ਦਿਨ ਬਾਅਦ। ਹਾਲੇ ਇਹਨਾਂ ਨੂੰ ਵੇਚਣੇ ਸੀਗੇ ਤੇ ਕੁਦਰਤੀ ਸਾਡੇ ਹੱਥੇ ਚੜ੍ਹ ਗਏ, ਤੇ ਚਲੋ ਵਧੀਆ ਹੋ ਗਿਆ, ਲੋਕਾਂ ਦੀ ਚੀਜ਼ਾਂ ਮਿਲ ਗਈਆਂ ਸਾਨੂੰ।
ਚੋਰੀ ਕਰਕੇ ਵੱਖ-ਵੱਖ ਥਾਵਾਂ ਤੇ ਲੁਕਾਏ ਹੁੰਦੇ ਸੀ ਇਹਨਾਂ ਨੇ?
ਹਾਂਜੀ, ਵੱਖ-ਵੱਖ ਥਾਂ 'ਤੇ ਲਗਾਈ ਸੀ।
ਤੇ ਪਹਿਲਾਂ ਵੀ ਚੋਰੀ ਦੇ ਕੇਸ ਹੈਗੇ ਇਹਨਾਂ ਤੇ?
ਇਹਨਾਂ ਦੇ ਖਿਲਾਫ ਪਹਿਲਾਂ ਚੋਰੀ ਦੇ ਕੇਸ ਵੀ ਆ, ਐਨਡੀਪੀਐਸ ਐਕਟ ਦੇ ਕੇਸ ਵੀ ਆ, ਐਕਸਾਈਜ਼ ਦੇ ਸ਼ਰਾਬ ਦੇ ਕੇਸ ਵੀ ਦਰਜ ਨੇ। ਟੋਟਲ 5 ਕੇਸ ਦਰਜ ਨੇ ਦੋਵਾਂ ਦੇ ਖਿਲਾਫ।